ਫੋਨ ਹੋਇਆ ਹੁਣ।
ਬਾਈ, ਜੱਸਾ ਕਿੱਥੇ ਆ?
ਆਪਾਂ ਨੂੰ ਨਹੀਂ ਬਾਈ ਪਤਾ।
ਲੈਣ ਹੀ ਨਹੀਂ ਗਿਆ ਅੱਜ ਮੈਨੂੰ।
ਆਪਾਂ ਨੂੰ ਨਹੀਂ ਪਤਾ ਕਿੱਥੇ ਫਿਰਦਾ, ਕੋਈ ਭੌਂਕਦਾ।
ਹਾਂ, ਫਿਰੀ ਜਾਣ ਦਾ ਆਪਣਾ ਕਿਹੜਾ ਲੈਣਾ।
ਹਾਂ, ਆ ਗਏ। ਮੈਂ ਤਾਂ ਆਉਣਾ ਹੀ ਸੀਗਾ, ਹੁਣ ਉੱਥੇ ਖੜੀ ਤੁਹਾਡੀ ਵੇਟ ਕਰੀ ਜਾਂਦੀ ਸੀ, 2 ਘੰਟੇ ਖੜੀ ਰਹੀ ਉੱਥੇ ਮੈਂ ਆਫਿਸ ਦੇ ਮੂਹਰੇ, ਫਿਰ ਬੱਸ ਚੜ ਕੇ ਆਈ ਆ।
ਉਹ ਮੇਰੀ ਗੱਲ ਤਾਂ ਸੁਣ ਲੈ ਯਾਰ।
ਤੁਹਾਨੂੰ ਯਾਦ ਹੀ ਨਹੀਂ ਰਹਿੰਦਾ ਕੁਝ, ਭੁੱਲਣ ਵਾਲਾ ਲੱਗ ਗਏ ਹੋ ਤੁਸੀਂ।
ਭੁੱਲਣ ਵਾਲਾ ਕਾਹਨੂੰ ਆ, ਭਾਬੀ ਨੂੰ ਪੁੱਛ ਲੈ, ਸਾਨੂੰ ਹੋਰ ਕੰਮ ਪੈ ਗਿਆ ਤੀ ਯਾਰ, ਅਸੀਂ ਖੇਤ ਬਾਗੇ ਤੀਗੇ।
ਖੇਤ ਬਾਗੇ ਤੇ ਉੱਥੇ ਬਾਈ ਨੇ ਹੋਰ ਨਵਾਂ ਚੰਦ ਚਾੜਤਾ।
ਹੁਣ ਤਾਂ ਲੈ ਕਰ, ਬੋਲਣ ਲੱਗ ਜਾਂਦੀ ਆ ਯਾਰ ਤੂੰ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਤੀ, ਇੱਥੇ ਤਾਂ ਭੱਜਿਆ ਭੱਜਿਆ ਆਇਆ ਉਹ ਮੁੰਡਾ ਕੀੜੂ।
ਹਾਂ।
ਕਹਿੰਦਾ ਪਤਾ ਨਹੀਂ ਕੀ ਹੋ ਰਿਹਾ, ਬਾਈ ਦੇ ਮੂੰਹ 'ਚ ਝੱਗ ਆਈ ਜਾਂਦੀ ਏ।
ਹਾਂ।
ਸਾਨੂੰ ਤਾਂ ਐਂ ਕਿਤੇ ਦੌਰਾ ਪੈ ਗਿਆ। ਜਦੋਂ ਗਾਹਾਂ ਗਏ, ਉੱਥੇ ਫਿਰੇ ਵੀਰਾ ਤੇ ਕੋਦਲੀ ਉਹ।
ਉੱਥੇ ਚਰਨੋਂ ਫਿਰਦੀ ਤੀ ਨਾਲ।
ਹਾਏ।
ਇਹ ਭੈਣ ਦੇ ਹੋਟਲ ਬਣਾ ਲਾ ਤੂੰ ਮੋਟਰ ਦਾ।
ਨਹੀਂ, ਫਿਰ ਇਹ ਤਾਂ ਮਾੜੀ ਗੱਲ ਹੈ ਨਿੱਤ ਦਾ ਹੈ।
ਫਿਰ ਯਾਰ ਕੀ ਸਮਝਾਈਏ ਉਹਨੂੰ ਹੁਣ?
ਅਬ ਲੋਕ ਵੀ ਕੀ ਕਹਿਣਗੇ ਆਪਾਂ ਨੂੰ?
ਰੋਜ਼ ਹਲਕ ਪਾੜਦੇ ਆ, ਰੋਜ਼ ਹਲਕ ਪਾੜਦੇ ਤੇ ਸਰਕਦੀ ਐ ਜੂਸ ਵਾਲੇ ਤੇ।
ਤੇ ਬਿਪਤਾ 'ਚ ਫਿਰਦੇ ਤੇ ਨਹੀਂ ਤੈਨੂੰ ਤਾਂ ਲੈਣ ਜਾਂਦੀ ਇਹ।
ਲੈ ਪਾਣੀ ਲਿਆ ਕੇ ਦੇ ਓਏ।
ਤੇ ਸਰਬੀ ਭੈਣ।
ਕੋਈ ਲੋੜ ਨਹੀਂ ਪਾਣੀ ਪੂਣੀ ਲਿਆ ਕੇ ਦੇਣ ਦੀ, ਮੇਰਾ ਚੇਲਾ ਮੇਰੀ ਦਾ।
ਉਹ ਤਾਂ ਉੱਥੇ ਫਿਰ ਬਾਈ ਨੂੰ ਤੋਰ ਕੇ ਲਈਏ ਖੇਤੋਂ।
ਆਪੇ ਚੱਕ ਲਿਆ।
ਲਿਆ ਦੇ ਪਾਣੀ।
ਅੱਛਾ।
ਕਿਉਂ ਲਿਆ ਦੇ? ਆਪਦੇ ਉਹਨੂੰ ਕਹੇ, ਆਪਦੇ ਘਰ ਵਾਲੀ ਨੂੰ ਕਹੇ।
ਕੇਲੇ ਨੂੰ ਨਾ ਤੂੰ ਭੈਣ ਦੀ ਕਾਕਾ ਜੋਗੀ ਆ ਵੀ ਤੇਰਾ 26,000 ਚੇਲਾ ਫਿਰਦਾ ਤੇਰਾ ਢੋਲ
ਤੈਂ ਲੈਣਾ ਕੀ ਹੈ? ਚਾਹੇ ਪੁੱਛਾਂ ਜਰਮ ਹੈ।
ਮੈਂ ਲਿਆ।
ਵਜਾਉਣਾ ਤੂੰ।
ਤੂੰ ਲੈਣਾ ਕੀ ਹੈ?
ਓਹੋ, ਨਾ ਲੜੇ ਕਰ।
ਓ ਯਾਰ, ਜੋ ਮਰਜ਼ੀ ਹੋਵੇ, ਤੂੰ ਹੀ ਬੋਲਣ ਲੱਗ ਜਾਣਾ ਕਿ
ਤੂੰ ਸਾਨੂੰ ਕੋ ਕਹਿਣਾ ਪਾਣੀ ਨੂੰ? ਜਦੋਂ ਤੁਹਾਡੇ ਨਾਲ ਸਾਡੀ ਹੈ ਹੀ ਨਹੀਂ, ਸਾਨੂੰ ਕਹਿਣਾ ਕਿਉਂ ਆ ਪਾਣੀ ਨੂੰ?
ਕਿਉਂ ਕਲੇਸ਼ ਪਾਉਣੇ? ਕਲੇਸ਼ 'ਚ ਤਾਂ ਆਏ ਹੋ ਤੁਸੀਂ, ਹੁਣ ਕਲੇਸ਼ ਫੇਰ ਪਾਈ ਜਾਂਦੇ ਹੋ।
ਹਾਂ।
ਮੈਂ ਲਿਆ ਦੇਣੀ ਆ ਪਾਣੀ ਦੀ ਘੁੱਟ, ਕੀ ਗੱਲ ਹੈ?
ਜਾਂ ਪਾਣੀ ਲਿਆ ਕੇ ਦੇ ਯਾਰ। ਉਹੀ ਫਿਰ ਤੱਗੜਦਾ ਕਾਹਤੋਂ ਆ?
ਸ਼ਰਾਬ ਚੱਕ ਕੇ ਪੀ ਲੈ।
ਤੇ ਕਾਹਨੂੰ ਛੇੜਦਾ ਇਹਨੂੰ?
ਹੂੰ।
ਇਹ ਤਾਂ ਹੀ ਮੱਚਿਆ ਰਹਿੰਦਾ 24 ਘੰਟੇ।
ਓਏ ਖੜਕਾ ਨਹੀਂ ਤੁਰਿਆ ਜਾਂਦਾ।
ਹੋਰ ਹੁਣ ਉੱਥੇ ਤਾਂ ਬੜਾ ਚੌੜਾ ਹੋ ਕੇ ਬੈਠਾ ਸੀ, ਚੱਲ।
ਸਾਈਕਲ ਤੀਵੀਂ ਜਬ
ਸ਼ਰਮ ਤਾਂ ਨਹੀਂ ਆਉਂਦੀ?
ਉਹਦੇ ਸਾਹਮਣੇ ਤਾਂ ਨਹੀਂ ਤੇਰੇ ਤੋਂ ਕੁਛ ਹੁੰਦਾ ਸੀ ਇਦਾਂ ਦੇ ਪਖੰਡ।
ਉਹਨਾਂ ਨੂੰ ਕਿਹਾ ਕਰ ਬੈਤਲਾ, ਉਹਨਾਂ ਨੂੰ ਕਿਹਾ ਕਰ, ਬਗਾਨੀਆਂ ਨੂੰ ਆਪਦੀਆਂ ਨੂੰ ਕਹ ਬੈਤਲਾ ਕਹਿਣਾ ਤੂੰ।
ਹਾਂ।
ਸ਼ਰਮ ਤਾਂ ਆਉਂਦੀ ਨਹੀਂ ਮੇਰੇ ਸਾਲੇ ਦੇ ਨੂੰ।
ਤੈਨੂੰ ਅਸੀਂ ਬੈਤਲਾਂ ਦੇਦੀਆਂ, ਉਹ ਵਿਚਾਰੀਆਂ ਨੇ ਹੈ।
ਲੈ ਯਾਰ,
ਤੇ ਤਾਂ ਮੈਂ ਨੜੇ ਨੜੇ ਕੁੱਟੂ।
ਕਿਉਂ ਜਾ ਕਰੇ ਪਤਾ ਨਹੀਂ ਜਾਣਾ, ਉਰੀ ਰਹਿ, ਜਾਣਾ ਨਹੀਂ
ਵਗ ਜਾ ਓਏ, ਵਗ ਜਾ।
ਚੱਲ ਤੂੰ ਵੀ ਨਿਕਲ ਸਾਡੇ ਘਰੋਂ ਬਾਹਰ।
ਮੈਂ। ਮੇਰੀ ਗੱਲ ਸੁਣ ਲੈ।
ਕਿਉਂ ਹੈ ਜੇ ਪ੍ਰਧਾਨ ਕੋ ਮੈਂ ਤਾਂ ਨਿਕਲੂ, ਮੈਂ ਨਹੀਂ ਨਿਕਲਦਾ।
ਕਿਉਂ ਜਾ ਬੇ ਘਰੋਂ ਬਾਹਰ? ਹਾਂ, ਇੱਥੇ ਹੀ ਰਹਿ ਪੁੱਤਾਂ ਤੂੰ ਮੇਰਾ।
ਕੋਈ ਨਹੀਂ, ਫਿਰ ਦੂਜੀ ਤਰ੍ਹਾਂ ਵੀ ਫਿਰ ਸਾਨੂੰ ਕੱਢਣਾ ਹੁੰਦਾ ਹੈ।
ਨਾ ਪ੍ਰਧਾਨ ਦਾ ਏ, ਪ੍ਰਧਾਨ ਦਾ ਏ।
ਹਾਂ, ਬੋਲ
ਹਾਂ,
ਉਧਰ ਆ, ਕਰੋ ਗੱਲ, ਮੇਰੇ ਨਾਲ ਕੀ ਕਰਦਾ?
ਬੋਲ, ਪੈਸੇ ਬੋਲ, ਤੂੰ ਘਰ ਦੇ ਪੈਸੇ ਬੋਲ।
ਤੂੰ ਤੁਰਦਾ ਹੈ ਕਿ ਫਿਰ ਮੈਂ ਦੂਜੀ ਥਾਂ ਤੋਂ?
ਐ ਕਰ, ਮੇਰੀ ਗੱਲ ਸੁਣ, ਘਰੋਂ ਤੀਵੀਆਂ ਨੂੰ ਛੱਡ ਕੇ ਬੋਲ ਕੀ ਵੇਚਣ।
ਚੱਲ ਚੱਲ
ਪ੍ਰਧਾਨ ਤੇਰੀ ਚੱਲਦੀ ਚੁਲਦੀ ਹੈ।
ਓਏ ਨਹੀਂ ਜਾਣਾ ਨਹੀਂ ਤੇਰਾ।
ਆਹ ਕੁੱਟੀ ਜਾਂਦੇ ਨੇ ਤੇਰੇ ਸਾਹਮਣੇ,
ਐ ਕਿ ਮੈਂ ਕੁੱਟੀ ਜਾ ਰਿਹਾ ਮੇਰੇ ਲਵੇ ਆ ਫੜ
ਇਹਦੇ ਲਵੇ ਪੈਸਾ ਕਿੱਥੋਂ ਦਾ ਭੈਣ
ਆਹ ਦੇਖੀ।
ਤੁਰ।
ਫੜ।
ਚੋਦ ਕੋਲ, ਇਹਦੇ ਲਵੇ ਮਲੰਗ ਲਵੇ, ਇਹਦੇ ਲਵੇ।
ਤੀਵੀਆਂ ਛੱਡ ਕੇ ਘਰ ਦੀਆਂ ਬੋਲ ਕੀ ਵੇਚਣ ਆ, ਫੜ ਪੈਸੇ।
ਤੀਵੀਆਂ ਵੀ ਲੈ ਜਾ, ਲੈ ਜਾ, ਤੀਵੀਆਂ ਵੀ ਲੈ ਜਾ,
ਹਾਂ,
ਤੁਹਾਡਾ ਆਪਦੇ ਸਿਆਪੇ ਪਏ ਨੇ, ਇਹਨੂੰ ਸਮਝਾਓ ਪਹਿਲਾਂ।
ਮੇਰੇ ਵਾਲੀ ਛੱਡ ਦੇ।
ਤੂੰ ਸਮਝਾਓ ਨਹੀਂ ਤੈਨੂੰ ਚਾਵਰਿਆ।
ਬਾਈ, ਕਹਿੰਦੇ ਚੰਗੇ ਤਾਂ ਨੀ ਲੱਗਦੇ, ਪਰ ਛੋਟੇ ਆ, ਪਰ ਮਾੜੀ ਗੱਲ ਹੈ ਤੇਰੀ।
ਮੇਰੀ ਗੱਲ ਸੁਣ ਓਏ, ਇੱਕ ਮਿੰਟ ਪੁੱਤ, ਮੈਨੂੰ ਪਹਿਲਾਂ ਗੱਲ ਕਰਨ ਦੇ। ਮੋਢੀ ਤਾਂ ਮਾਇਆ ਕਰਦਾ
ਉਹ ਤੈਨੂੰ ਵਿਚਾਰੀ ਦਿਖਦੀ ਐ, ਹੈ?
ਤੇਰੇ ਭੈਣ ਰਜਿਸਟਰੀ ਨਾ ਹੋਏ ਤੇਰੇ ਮੋਢੀਆਂ ਨਾਲੇ ਤੂੰ ਹੋਰ ਆ।
ਮੈਂ ਤੈਨੂੰ ਬੈਤਲ ਦੇਖਦੀ ਐ, ਕਦੀ ਤੈਨੂੰ ਸਲੇਡਾ ਦੇਖਦੀ ਐ, ਕਦੀ ਤੈਨੂੰ ਕੁਛ ਦੇਖਦੀ ਐ।
ਨੀ ਚੁੱਪ ਕਰ ਜਾ ਹੁਣ, ਕਰ ਲੈਣ ਦੇ ਗੱਲ, ਚੁੱਪ ਕਰ ਜਾ।
ਪੀ ਲਓ ਪਾਣੀ ਤਾਂ।
ਹੈਂ?
ਉਹ ਬਸ ਯਾਰ, ਪੀ ਲਿਆ ਪਾਣੀ ਯਾਰ।
ਕਿਉਂ ਪਾਰਾ ਹਾਈ ਕਰਿਆ?
ਇਹ ਨਹੀਂ ਹੈਗੀ ਕੋਈ ਗੱਲ ਗੱਲ।
ਨਹੀਂ
ਉਹਨੂੰ ਰੰਨ ਨੂੰ ਕਿਉਂ ਉੱਥੇ ਬਿਠਾਇਆ ਸੀਗਾ?
ਮੈਂ ਤਾਂ ਐ ਕਹਿਣਾ ਭੈਣ ਚੋ ਏਡੇ ਏਡੇ ਬਲਦੇ ਇਹ ਬਹਿੜੇ ਉਰੇ ਪਾਪ ਲੱਗ ਰਹੇ ਨੇ। ਇਹ ਘਰ ਆ ਕੇ ਸਰਾਂਗੀ ਇਹ ਕਦੇ ਸਾਲੇ ਜਿੰਨੇ ਆ ਲੈ ਇੱਕ ਆ ਗਿਆ ਭੈਣ ਦਾ ਖਸਮ, ਲੈ ਲੈ ਟੇਡਾ ਜਾ ਇੱਕ ਆ ਫਿਰਦਾਗਾ।
ਤੇ ਉਹਨੂੰ ਕਾਹਤੋਂ ਬੋਲਦੇ ਹੋ?
ਤੁਸੀਂ ਕੋਈ ਕੰਮ ਕਰ ਲੱਗ ਜਾਓ, ਕੋਈ ਮੁਰਗੀ ਫਾਰਮ ਖੋਲ ਲਓ, ਕੁਛ ਕੰਮ ਕਰਨ ਲੱਗ ਜਾਓ ਤੇ ਵਿਹਲੇ ਫਿਰਦੇ ਹੋ ਤੁਸੀਂ ਉਰੇ ਬਹਿੜੇ।
ਤੈਂ ਕੰਮ ਤੋਂ ਕੀ ਲੈਣਾ? ਨਹੀਂ, ਮੈਂ ਤਾਂ ਕਰਦਾ ਮੈਂ।